Immigration Guru ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਸਿਮਰਤ ਗਰੇਵਾਲ, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ। ਇੱਕ ਵਾਰ ਫੇਰ ਤੁਹਾਡੇ ਲਈ immigration ਟਿਪਸ ਲੈ ਕੇ ਹਾਜ਼ਰ ਹਾਂ। ਹਮੇਸ਼ਾ ਦੀ ਤਰ੍ਹਾਂ ਅੱਜ ਫੇਰ ਮੇਰੇ ਨਾਲ ਸਟੂਡੀਓ ਵਿੱਚ ਹਾਜ਼ਰ ਨੇ ਆਈਸੀਸੀ immigration ਤੋਂ ਮਨੂ ਦੱਤਾ ਜੀ, ਜਿਨ੍ਹਾਂ ਦਾ ਕਾਫੀ ਲੰਬਾ ਤਜਰਬਾ ਹੈ immigration ਦੇ ਵਿੱਚ ਤੇ ਹਰ ਹਫਤੇ ਤੁਹਾਡੇ ਲਈ ਨਵੀਆਂ immigration ਟਿਪਸ ਲੈ ਕੇ ਹਾਜ਼ਰ ਹੁੰਦੇ ਨੇ। ਸੋ ਅੱਜ ਵੀ ਉਹਨਾਂ ਤੋਂ ਪਤਾ ਕਰਦੇ ਆ ਵੀ immigration ਦੇ ਵਿੱਚ ਕੀ ਨਵੀਆਂ ਅਪਡੇਟਸ ਆਈਆਂ ਨੇ ਜਾਂ ਜਿਨ੍ਹਾਂ ਦੇ ਕੋਈ ਪੁਰਾਣੇ ਕੇਸ ਅੜੇ ਹੋਏ ਨੇ, ਉਹਨਾਂ ਦੇ ਲਈ ਉਹਨਾਂ ਦੇ ਕੋਲ ਕੀ ਸਲਾਹ ਹੈ। ਮਨੂ ਜੀ, ਤੁਹਾਡਾ ਸਵਾਗਤ ਹੈ ਜੀ।
ਸਿਮਰਤ ਜੀ, thank you very much. ਸਭ ਤੋਂ ਪਹਿਲਾਂ ਤਾਂ ਤੁਹਾਨੂੰ ਤੇ ਸਾਰੇ ਹੀ ਵਿਊਅਰਸ ਨੂੰ ਆਈਸੀਸੀ immigration ਦੀ ਸਮੁੱਚੀ ਟੀਮ ਵੱਲੋਂ, ਐਮਡੀ ਮਨੂ ਦੱਤਾ ਐਂਡ ਆਰਡੀ ਰਿਪੂ ਢਿੱਲੋਂ ਵੱਲੋਂ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ and thank you very much for having us on air, Simrat ji.
Thank you Manu ਜੀ, ਤੁਸੀਂ ਹਰ ਹਫਤੇ ਬੜੀ ਵੱਡਮੁੱਲੀ ਜਾਣਕਾਰੀ ਦਰਸ਼ਕਾਂ ਲਈ ਲੈ ਕੇ ਹਾਜ਼ਰ ਹੁੰਦੇ ਹੋ। ਅੱਛਾ, ਵੈਸੇ ਤਾਂ ਮਨੂ ਜੀ, ਕਾਫੀ ਜਿਹੜੀ immigration ਦੇ ਵਿੱਚ ਖੜੋਤ ਆਈ ਹੋਈ ਹੈ, ਕੋਈ ਨਵੀਂ ਜ਼ਿਆਦਾ ਕੋਈ ਇਸ ਤਰ੍ਹਾਂ ਦਾ ਕੋਈ ਨਵੀਂ ਕੈਟਾਗਰੀ ਜਾਂ ਕੋਈ ਨਵਾਂ ਪ੍ਰੋਗਰਾਮ ਸਰਕਾਰ ਵੱਲੋਂ ਨਹੀਂ ਸ਼ੁਰੂ ਕੀਤਾ ਗਿਆ, ਪਰ ਫਿਰ ਵੀ ਬਹੁਤ ਸਾਰੀ ਜਿਹੜੀ ਗੱਲਬਾਤ immigration ਦੇ ਵਿੱਚ ਚੱਲਦੀ ਰਹਿੰਦੀ ਹੈ। ਹੁਣ ਖਾਸ ਕਰਕੇ ਜੇ ਆਪਾਂ ਗੱਲ ਕਰੀਏ ਐਕਸਪ੍ਰੈਸ ਐਂਟਰੀ ਡਰਾਅ ਹੈ, ਆਪਾਂ ਉਹਦੇ ਤੋਂ ਸ਼ੁਰੂ ਕਰਦੇ ਹਾਂ। ਉਹਦੇ ਵਿੱਚ ਕੀ ਜਿਹੜਾ ਨਵਾਂ ਡਰਾਅ ਕਹਿੰਦਾ ਹੈ?
ਸਿਮਰਤ ਜੀ, ਲੇਟੈਸਟ ਡਰਾਅ ਜਿਹੜਾ ਆਇਆ ਹੈਗਾ, 3000 ਇਨਵੀਟੇਸ਼ਨ ਦਿੱਤੇ ਗਏ ਨੇ 518 ਦੇ ਸਕੋਰ ਦੇ ਉੱਤੇ। ਸੋ 518 ਦੇ ਸਕੋਰ ਦੇ ਉੱਤੇ ਇਨਵੀਟੇਸ਼ਨ ਦਿੱਤੇ ਗਏ ਨੇ ਐਂਡ ਐਕਸਪੈਕਟ ਕਰ ਰਹੇ ਹਾਂ ਕਿ ਅਗਲਾ ਸਕੋਰ ਹੋਰ ਥੱਲੇ ਆਉਣਾ ਸ਼ੁਰੂ ਹੋ ਜਾਏਗਾ। ਹਲੇ 500 ਤੋਂ ਉੱਪਰ 500 25,000 ਤੋਂ ਜ਼ਿਆਦਾ ਪ੍ਰੋਫਾਈਲ ਅੱਜ ਵੀ ਪਿਆ ਹੈਗਾ। ਸੋ ਜਿਹੜੇ ਬੱਚੇ 450, 425 ਜਾਂ 400 ਤੋਂ ਵੀ ਥੱਲੇ ਬੈਠੇ ਨੇ, ਉਹਨਾਂ ਵਾਸਤੇ ਇਸ ਟਾਈਮ ਤੇ ਚੀਜ਼ਾਂ ਬੜੀਆਂ ਟਫ ਹੋਈਆਂ ਹੋਈਆਂ ਐਂਡ ਖਾਸ ਕਰ ਜੇ ਉਹ ਆਕੂਪੇਸ਼ਨ ਸਪੈਸੀਫਿਕ ਡਰਾਜ਼ ਦੇ ਵਿੱਚ ਹੈਗੇ ਨੇ ਤਾਂ ਉਹਨਾਂ ਦੇ ਪਿਕ ਹੋਣ ਦੇ ਚਾਂਸਸ ਹੈਗੇ ਨੇ, ਅਦਰਵਾਈਜ਼ ਉਹਨਾਂ ਦੇ ਪਿਕ ਹੋਣ ਦੇ ਚਾਂਸਸ ਹੀ ਨਹੀਂ ਹੈਗੇ। ਸੋ ਐਂਡ ਇਸ ਟਾਈਮ ਤੇ ਜਿਹੜੇ ਡਰਾਜ਼ ਵੀ ਹੈਗੇ ਨੇ, ਭਾਵੇਂ ਅਸੀਂ ਪ੍ਰੋਵਿੰਸ਼ੀਅਲ ਡਰਾਜ਼ ਦੀ ਗੱਲ ਕਰੀਏ, ਭਾਵੇਂ ਐਕਸਪ੍ਰੈਸ ਐਂਟਰੀ ਡਰਾਜ਼ ਦੀ ਗੱਲ ਕਰੀਏ, ਚੀਜ਼ਾਂ ਬੜੀਆਂ ਸਲੋ ਹੋਈਆਂ ਹੋਈਆਂ। ਤੁਸੀਂ ਦੇਖੋ ਕਿ ਜਦੋਂ ਦੀ ਨਵੀਂ ਸਰਕਾਰ ਬਣੀ ਹੈਗੀ ਹੈ, ਤੁਸੀਂ immigration ਦੇ ਉੱਤੇ ਕੋਈ ਵੀ ਨਿਊਜ਼, ਕੋਈ ਵੀ ਟਿੱਪਣੀ, ਕੋਈ ਵੀ ਕੁਝ ਚੀਜ਼ ਸੁਣ ਨਹੀਂ ਰਹੇ।
ਨਹੀਂ ਦੇ ਰਹੇ।
ਸੋ ਨਾ ਤੇ ਨਵਾਂ ਪ੍ਰੋਗਰਾਮ ਕੀਤਾ ਜਾ ਰਿਹਾ, ਨਾ ਕੋਈ ਅਨਾਉਂਸ ਕੀਤਾ ਜਾ ਰਿਹਾ, ਨਾ ਹੀ ਕੋਈ ਅਪਡੇਟਸ ਅਨਾਉਂਸ ਕੀਤੀਆਂ ਜਾ ਰਹੀਆਂ ਐਂਡ ਡਰਾਜ਼ ਦੀਆਂ ਜਿਹੜੇ ਫ੍ਰੀਕੁਐਂਸੀ ਹੈਗੀ, ਉਹ ਬੜੀ ਘਟੀ ਹੋਈ ਹੈਗੀ ਹੈ। ਸੋ ਮੈਂ ਤੇ ਇੱਕੋ ਹੀ ਚੀਜ਼ ਕਹੂੰਗਾ, ਜਿੰਨੇ ਵੀ ਇੰਟਰਨੈਸ਼ਨਲ ਸਟੂਡੈਂਟਸ ਜਾਂ ਵਰਕ ਪਰਮਿਟ ਹੋਲਡਰਸ ਕੈਨੇਡਾ ਦੇ ਵਿੱਚ ਵੇਟ ਕਰ ਰਹੇ ਸੀਗੇ ਕਿ ਆਪਸ਼ਨ ਕੀ ਹੈਗੀਆਂ ਸਾਡੇ ਕੋਲ, ਜਿਹੜੀ ਵੀ ਆਪਸ਼ਨ ਉਹਨਾਂ ਨੂੰ ਪੀਐਨਪੀ ਦੇ ਵਿੱਚ ਨਜ਼ਰ ਆਵੇ ਜਾਂ ਜਿਹੜੀ ਆਪਸ਼ਨ ਉਹਨਾਂ ਨੂੰ ਨਜ਼ਰ ਆਵੇ ਕਿ ਆ ਮੈਨੂੰ ਪਰਮਨੈਂਟ ਰੈਜ਼ੀਡੈਂਸੀ ਵਾਸਤੇ ਆ ਪ੍ਰੋਗਰਾਮ ਰੈਡੀ ਹੋਵੇ, ਭਾਵੇਂ ਆਰਸੀਆਈਪੀ ਹੋਵੇ, ਭਾਵੇਂ ਐਫਸੀਆਈਪੀ ਹੋਵੇ, ਭਾਵੇਂ ਏਆਈਪੀ ਹੋਵੇ, ਭਾਵੇਂ ਏਏਆਈਪੀ ਹੋਵੇ, ਜਿਹੜੇ ਵੀ ਆਪਸ਼ਨ ਉਹਨਾਂ ਨੂੰ ਨਜ਼ਰ ਆਉਂਦੀ ਹੈ, they should immediately go and grab that.
ਐਂਡ ਉਹਦੇ ਤੇ ਵੇਸਟ ਹੀ ਨਹੀਂ ਕਰਨੀ ਚਾਹੀਦੀ। ਐਂਡ ਜਿਹੜਾ 3 ਸਾਲ ਦਾ ਪੋਸਟ ਗ੍ਰੈਡ ਵਰਕ ਪਰਮਿਟ ਮਿਲਦਾ ਨਾ ਸਿਮਰਤ ਜੀ, ਉਹਦੇ 'ਚ ਇੱਕ ਦਿਨ ਵੀ ਵੇਸਟ ਨਾ ਕਰੋ, ਕਿਉਂਕਿ ਕਈ ਵਾਰੀ ਹੁੰਦਾ ਕੀ ਹੈਗਾ, ਤੁਸੀਂ ਜਿਸ ਤਰ੍ਹਾਂ ਨਿਊ ਫਾਊਂਡਲੈਂਡ ਜਾ ਕੇ ਤੁਸੀਂ ਇੱਕ ਸਾਲ ਬਾਅਦ ਐਪਲੀਕੇਸ਼ਨ ਆਪਣੀ ਪੁੱਟ ਅਪ ਕੀਤੀ, ਉਹ ਕਹਿੰਦੇ ਤੁਹਾਡੇ ਟਾਈਜ਼ ਹੀ ਨਿਊ ਫਾਊਂਡਲੈਂਡ ਇੰਨੇ ਸਟਰੋਂਗ ਨਹੀਂ ਹੈਗੇ, ਤੁਸੀਂ ਤੇ ਓਨਟਾਰੀਓ ਦੇ ਵਿੱਚ ਜਾਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 2 ਸਾਲ ਰਹਿ ਕੇ ਆਏ ਹੋ ਤੇ ਤੁਹਾਨੂੰ ਵੇਟ ਕਰਨਾ ਪਏਗਾ। ਸੋ ਤੁਸੀਂ ਇੱਕ ਸਾਲ ਹੋਰ ਵੇਟ ਕਰਨਾ ਪੈਂਦਾ, ਫਿਰ ਤੁਸੀਂ ਐਪਲੀਕੇਸ਼ਨ ਪੁੱਟ ਅਪ ਕਰਦੇ ਹੋ। ਸੋ ਪਲੀਜ਼ ਫਰੋਮ ਡੇ 1 ਇੱਕ ਮੇਕ ਸ਼ੋਰ ਕਰੋ ਕਿ ਤੁਸੀਂ ਫਰੋਮ ਡੇ 1 ਆਪਣੀ ਪਰਮਨੈਂਟ ਰੈਜ਼ੀਡੈਂਸੀ ਦੇ ਉੱਤੇ ਫੋਕਸ ਹੋ। ਈਵਨ ਜਦੋਂ ਪੜ੍ਹਨ ਆ ਰਹੇ ਹੋ ਤੇ go and seek consultancy, because ਮੇਰੇ ਕੋਲ ਬੇਇੰਤਹਾ ਬੱਚੇ ਇਹੋ ਜਿਹੇ ਸਿਮਰਤ ਜੀ ਆਉਂਦੇ ਨੇ ਜਿਹੜੇ ਪਹਿਲੇ ਦਿਨ ਤੋਂ ਕੁਆਲੀਫਾਈ ਸੀਗੇ, ਅੱਜ ਉਹ ਉਹਨਾਂ ਦੀ ਆਪਸ਼ਨਸ ਘਟੀਆਂ ਜਾਂਦੀਆਂ ਪਈਆਂ, because scores ਵੀ ਉੱਪਰ ਚਲੇ ਗਏ। ਜਿਸ ਦਿਨ ਆਏ ਉਹ ਕੁਆਲੀਫਾਈ ਹੋ ਰਹੇ ਸੀਗੇ, ਬਟ ਉਹਨਾਂ ਨੇ ਗੌਰ ਹੀ ਨਹੀਂ ਕੀਤਾ, ਉਦੋਂ ਕਿਸੇ ਕੰਸਲਟੈਂਟ ਨੇ ਸੁਜੈਸਟ ਹੀ ਨਹੀਂ ਕੀਤਾ ਜਾਂ ਉਹ ਕਿਸੇ ਕੰਸਲਟੈਂਟ ਕੋਲ ਗਏ ਹੀ ਨਹੀਂ। ਸੋ ਅਵੇਅਰਨੈਸ ਜਿਹੜੀ ਹੈਗੀ ਉਹ ਬਹੁਤ ਜ਼ਰੂਰੀ ਹੈਗੀ ਹੈ। ਪਲੀਜ਼ ਮੇਕ ਸ਼ੋਰ ਕਿ ਤੁਸੀਂ ਕਿਸੇ ਕੰਸਲਟੈਂਟ, ਕਿਸੇ ਲਾਇਰ ਤੋਂ ਐਡਵਾਈਸ ਲਓ ਤਾਂ ਕਿ ਉਹ ਤੁਹਾਨੂੰ ਗਾਈਡ ਕਰ ਸਕਣ। ਐਂਡ ਹਲੇ ਵੀ ICC immigration ਕੋਲ ਕੁਝ ਓਪਨਿੰਗਸ ਹੈਗੀਆਂ। ਜੇ ਤੁਹਾਡੇ ਕੋਲ ਪੋਸਟ ਗ੍ਰੈਡ ਵਰਕ ਪਰਮਿਟ 3 ਸਾਲ ਦਾ ਹੈਗਾ, ਤੁਸੀਂ ਮਸ਼ੀਨਿਸਟ ਹੈਗੇ ਹੋ, ਤੁਸੀਂ ਆਟੋ ਮਕੈਨਿਕ ਹੈਗੇ ਹੋ, ਤੁਸੀਂ ਕਾਰਪੈਂਟਰ ਟ੍ਰੇਡ ਤੋਂ, ਕੰਸਟਰਕਸ਼ਨ ਟ੍ਰੇਡ ਤੋਂ ਤੁਹਾਡਾ ਐਕਸਪੀਰੀਅੰਸ ਹੈਗਾ, ਵੇਅਰ ਹਾਊਸਿੰਗ ਤੋਂ ਐਕਸਪੀਰੀਅੰਸ ਹੈਗਾ, ਤੇ ਇੱਕ ਵਾਰੀ ICC immigration ਕੋਲ ਆ ਕੇ ਮੁਲਾਕਾਤ ਕਰੋ। ਪ੍ਰੋਫੈਸ਼ਨਲ ਸ਼ੈਫ ਹੈਗੇ ਹੋ, ਤੁਹਾਡੇ ਵਾਸਤੇ ਓਪਨਿੰਗਸ ਹੈਗੀਆਂ ਐਂਡ EMPLOYER AIAP approved ਹੈਗੇ ਨੇ, ਸੋ ਉਹ ਤੁਹਾਨੂੰ ਹੈਲਪ ਕਰ ਸਕਦੇ ਨੇ। ਸੋ ਆ ਕੇ ਫਰੋਮ ਡੇ 1 ਡਿਸਕਸ ਕਰੋ। ਐਂਡ ਜੇ ਤੁਸੀਂ ਅਕ੍ਰੋਸ ਕੈਨੇਡਾ ਕਿਤੇ ਵੀ ਬੈਠੇ ਹੋ, ਕਿਸੇ ਵੀ ਰਿਮੋਟ ਟਾਊਨ ਦੇ ਵਿੱਚ ਵੀ ਹੋਣ, ਸਿਮਰਤ ਜੀ, ਮੈਂ ਇੱਕ ਵਾਰੀ ਕਹੂੰਗਾ ਕਿ ਇੱਕ ਵਾਰੀ ਸਾਨੂੰ ਕਾਲ ਕਰੋ ਜਾਂ ਕਿਸੇ ਕੰਸਲਟੈਂਟ ਨੂੰ ਕਾਲ ਕਰੋ। ਆਪਣੇ EMPLOYER ਦੀ ਜਿਹੜੀ ਵੀ ਕੋਈ ਮਿਸਕਨਸੈਪਸ਼ਨਸ ਹੈਗੀਆਂ, ਕੋਈ ਇਨਫੋਰਮੇਸ਼ਨ ਕਲੈਰੀਫਿਕੇਸ਼ਨਸ ਚਾਹੀਦੀ ਹੈ ਤੇ ਉਹ ਲਓ ਐਂਡ ਵੇਟ ਨਾ ਕਰੋ ਲਾਸਟ ਮਿੰਟ ਵਾਸਤੇ। Do and ਇੱਕ ਸਿਮਰਤ ਜੀ, LMIA ਦਾ ਪ੍ਰੋਸੈਸਿੰਗ ਟਾਈਮ ਇਸ ਟਾਈਮ 13 ਮਹੀਨਿਆਂ ਦਾ ਹੋ ਗਿਆ।
ਲਓ।
ਸੋ ਜੇ ਕੋਈ EMPLOYER ਕਰਨਾ ਵੀ ਚਾਹੇਗਾ ਤੇ ਉਹਨੂੰ ਇੱਕ ਸਾਲ ਪਹਿਲਾਂ ਇਨੀਸ਼ੀਏਟ ਕਰਨਾ ਪਏਗਾ ਚੀਜ਼ਾਂ, ਤਾਂ ਕਿ ਸੋ ਵੇਟ ਨਾ ਕਰੋ ਲਾਸਟ ਮਿੰਟ ਤੇ, ਮੇਰਾ ਜੁਲਾਈ ਦੇ ਵਿੱਚ ਖਤਮ ਹੋ ਰਿਹਾ ਜੀ, ਮੈਂ ਹੁਣ LMIA ਸ਼ੁਰੂ ਕਰ ਲਾਂ। ਤੁਹਾਡੇ ਤੇ ਐਡਵਰਟਾਈਜ਼ਮੈਂਟ ਪੀਰੀਅਡ ਵੀ ਖਤਮ ਨਹੀਂ ਹੋਣਾ ਤੇ ਤੁਹਾਡਾ ਟਾਈਮ ਪੀਰੀਅਡ ਖਤਮ ਹੋ ਜਾਣਾ, so you will be in trouble. So ਆ ਕੇ ਡਿਸਕਸ ਕਰੋ, ਕਿਸੇ ਕੰਸਲਟੈਂਟ ਕੋਲ ਜਾ ਕੇ ਡਿਸਕਸ ਕਰੋ and there are still lot of options. Canada still is a land of opportunity, still lot of things can be worked out.
ਅੱਛਾ ਮਨੂ ਜੀ, ਜਿਹੜੀਆਂ ਸਟੂਡੈਂਟ ਇੱਥੇ ਆਏ ਹੋਏ ਨੇ, ਜਿਨ੍ਹਾਂ ਦੇ ਵਰਕ ਪਰਮਿਟ ਹੁਣ ਫਿਨਿਸ਼ ਹੋ ਰਹੇ ਨੇ ਜਾਂ ਫਿਨਿਸ਼ ਹੋ ਗਏ ਨੇ, ਸੋ ਉਹਨਾਂ ਦੇ ਲਈ ਕੀ ਆਪਸ਼ਨਸ ਅਵੇਲੇਬਲ ਨੇ ਇਸ ਸਮੇਂ?
ਸਿਮਰਤ ਜੀ, ਦੋ ਆਪਸ਼ਨਸ ਹੈਗੀਆਂ। ਪਹਿਲੀ ਤਾਂ ਜਿਹਨਾਂ ਦੇ ਐਕਸਪਾਇਰ ਹੋ ਹੀ ਚੁੱਕੇ ਨੇ, ਉਹਨਾਂ ਦਾ ਵਿਦਇਨ ਕੈਨੇਡਾ ਈਵਨ LMIA ਮਿਲ ਗਿਆ ਤੇ ਉਹਨਾਂ ਦਾ ਵਰਕ ਪਰਮਿਟ ਲੱਗਣਾ ਔਖਾ ਹੈਗਾ। ਉਹਨਾਂ ਨੂੰ ਵਾਪਸ ਆਪਣੀ ਹੋਮ ਕੰਟਰੀ ਜਾਣਾ ਪਏਗਾ ਜਾਂ ਕੰਟਰੀ ਆਊਟ ਕਰਨਾ ਪਏਗਾ ਤਾਂ ਕਿ ਉਹ ਵੀਜ਼ਾ ਲੈ ਸਕਣ। ਦੂਸਰੀ ਚੀਜ਼ ਆ ਗਈ, ਜੇ ਤੁਹਾਡਾ ਸਟੇਟਸ ਖਤਮ ਹੋ ਚੁੱਕਾ ਹੈ, ਅੱਜ ਵੀ ਆਪਸ਼ਨ ਐਗਜ਼ਿਸਟ ਕਰਦੀਆਂ, ਤੁਸੀਂ ਅੱਜ ਵੀ PNPs ਵਾਸਤੇ ਕੁਆਲੀਫਾਈ ਕਰ ਸਕਦੇ ਹੋ। ਉਹਦੇ ਵਾਸਤੇ ਤੁਹਾਨੂੰ ਇੱਕ ਵਾਰੀ ਸਾਡੇ ਕੋਲ ਆਫਿਸ ਆ ਕੇ ਡਿਸਕਸ ਕਰਨਾ ਪਏਗਾ। ਐਂਡ ਜੇ ਅਗਲੇ 2-4 ਮਹੀਨਿਆਂ ਦੇ ਵਿੱਚ ਵੀ ਐਕਸਪਾਇਰ ਹੋ ਰਿਹਾ ਤੇ come down and discuss your option. ਤੀਸਰੀ ਚੀਜ਼, ਕਈ ਵਾਰੀ ਅਸੀਂ ਬੱਚਿਆਂ ਨੂੰ ਸੁਜੈਸ਼ਨ ਦਿੰਦੇ ਕਿ go back to your home country, Simrat ji. ਉਹ ਹੋਮ ਕੰਟਰੀ ਦਾ ਵਾਪਸ ਜਾਣ ਦਾ ਮਤਲਬ ਸਿਗਨੀਫੀਕੈਂਸ ਕੀ ਹੈਗਾ ਕਿ ਵਾਪਸ ਜਾ ਕੇ ਤੁਸੀਂ 38 ਜਾਂ 50 ਪੁਆਇੰਟਸ ਆਪਣੇ ਪ੍ਰੋਫਾਈਲ ਦੇ ਉੱਤੇ ਐਡ ਕਰ ਸਕਦੇ ਹੋ ਇੱਕ ਸਾਲ ਦੇ ਐਕਸਪੀਰੀਅੰਸ ਦੇ ਨਾਲ, ਡਿਪੈਂਡਿੰਗ ਤੇ ਤੁਹਾਡੇ ਲੈਂਗੁਏਜ ਸਕਿੱਲਸ ਦੇ ਕਿੰਨੇ ਪੁਆਇੰਟ ਹੈਗੇ ਨੇ। ਹੁਣ ਕੁਝ ਬੱਚੇ ਹੈਗੇ ਨੇ ਕਿਹੜੇ ਵਾਪਸ ਘਰ ਵੀ ਨਹੀਂ ਜਾਣਾ ਚਾਹੁੰਦੇ, because ਉਹਨਾਂ ਨੇ ਮਿਹਨਤਾਂ ਵੀ ਬੜੀਆਂ ਕੀਤੀਆਂ, ਮਾਪਿਓ ਨੇ ਵੀ ਪੈਸੇ ਬੜੇ ਲਗਾਏ ਆ, ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗਦਾ ਕਿ ਮੈਂ ਆਪਣੇ ਪੇਰੈਂਟਸ ਨੂੰ ਫੇਲ ਕੀਤਾ ਆ, ਰਾਈਟ? ਇਹੋ ਜਿਹੀ ਪਹਿਲੇ ਤਾਂ ਫੀਲਿੰਗ ਆਣੀ ਨਹੀਂ ਚਾਹੀਦੀ। ਦੂਸਰੀ ਚੀਜ਼, ਜੇ ਤੁਸੀਂ ਸਮਹਾਉ ਆ ਫੀਲਿੰਗ ਲੈ ਕੇ ਬੈਠੇ ਹੋ ਐਂਡ ਵਾਪਸ ਨਹੀਂ ਜਾਣਾ ਚਾਹੁੰਦੇ, ਤੇ ਤੁਹਾਡੇ ਵਾਸਤੇ ਯੂਰਪ ਦੇ ਵਿੱਚ ਸਾਡੇ ਕੋਲ ਆਪਸ਼ਨਸ ਹੈਗੀਆਂ ਸਿਮਰਤ ਜੀ। ਸਾਡੇ ਕੋਲ ਇਸ ਟਾਈਮ ਤੇ ਮਾਲਟਾ ਦੀਆਂ ਆਪਸ਼ਨਸ ਹੈਗੀਆਂ, ਕਰੋਏਸ਼ੀਆ ਦੀਆਂ ਆਪਸ਼ਨਸ ਹੈਗੀਆਂ, ਜਰਮਨੀ ਦੀਆਂ ਆਪਸ਼ਨਸ ਹੈਗੀਆਂ, ਫਰਾਂਸ ਦੀਆਂ ਆਪਸ਼ਨਸ ਹੈਗੀਆਂ। ਉੱਥੇ ਜਾ ਕੇ ਤੁਸੀਂ ਕੰਮ ਕਰ ਸਕਦੇ ਹੋ, ਜੌਬ ਤੇ ਜਾਓਗੇ। ਐਂਡ ਅਸੀਂ ਜੇ ਯੂਰਪ ਦੀ ਗੱਲ ਕਰੀਏ, ਜੇ ਕੈਨੇਡਾ ਨਾਲ ਕੰਪੇਅਰ ਕਰੀਏ, they are far more advanced infrastructure wise, job wise, ਹਰ ਚੀਜ਼ ਵਾਈਜ਼। ਸੋ ਯੂਰਪ ਦੀਆਂ ਆਪਸ਼ਨਸ ਜੇ ਡਿਸਕਸ ਕਰਨਾ ਚਾਹੁੰਦੇ ਹੈਗੇ ਹੋ, ਇਹਦਾ ਆਪਸ਼ਨ 4 ਤੋਂ 6 ਮਹੀਨਿਆਂ ਦੇ ਵਿੱਚ ਵਰਕਆਊਟ ਹੋ ਸਕਦਾ ਹੈ। ਐਂਡ ਜੇ ਵਿਦਇਨ ਕੈਨੇਡਾ ਹੈਗੇ ਹੋ ਤਾਂ ਵੀ, ਇੰਡੀਆ 'ਚ ਬੈਠੇ ਹੋ ਤਾਂ ਵੀ, ਜੇ ਮਿਡਲ ਈਸਟ 'ਚ ਹੈਗੇ ਹੋ ਤਾਂ ਵੀ ਆਪਸ਼ਨਸ ਹੈਗੀਆਂ। ਸਾਡੇ ਕੋਲ ਟਰੱਕਿੰਗ ਦੀਆਂ ਆਪਸ਼ਨਸ ਹੈਗੀਆਂ ਜੀ, ਓਪਰਚੁਨਿਟੀਜ਼ ਹੈਗੀਆਂ। ਸਾਡੇ ਕੋਲ ਵੇਅਰ ਹਾਊਸ ਵਰਕਰਸ ਦੀਆਂ ਓਪਨਿੰਗਸ ਹੈਗੀਆਂ, ਸਾਡੇ ਕੋਲ ਕੰਸਟਰਕਸ਼ਨ ਲੇਬਰ ਦੀਆਂ, ਸਕਿੱਲ ਟ੍ਰੇਡ ਦੀਆਂ ਓਪਨਿੰਗਸ ਹੈਗੀਆਂ, ਕੁਕਸ ਦੀਆਂ ਓਪਨਿੰਗਸ ਹੈਗੀਆਂ, ਕਲੀਨਰਸ ਦੀਆਂ ਓਪਨਿੰਗਸ ਹੈਗੀਆਂ। ਅੱਠਵੀਂ ਘੱਟੋ ਘੱਟ ਪਾਸ ਹੋਣੇ ਚਾਹੀਦੇ ਹੋ, ਬੇਸਿਕ ਇੰਗਲਿਸ਼ ਜ਼ਰੂਰ ਚਾਹੀਦੀ ਹੈਗੀ ਹੈ, ਕੋਈ ਆਈਲੈਟਸ ਨਹੀਂ ਚਾਹੀਦਾ ਉੱਥੇ ਜਾਣ ਵਾਸਤੇ।
ਠੀਕ ਹੈ। ਅੱਛਾ, ਤੁਸੀਂ ਕਿਵੇਂ ਜਿਵੇਂ ਯੂਰਪ ਦੀਆਂ ਬਹੁਤ ਸਾਰੀਆਂ ਆਪਸ਼ਨਸ ਦੱਸੀਆਂ ਨੇ, ਇਸ ਤਰ੍ਹਾਂ ਦੀ ਕੋਈ ਅਮਰੀਕਾ ਦੇ ਲਈ ਕੋਈ ਇਸ ਤਰ੍ਹਾਂ ਦੀ ਆਪਸ਼ਨ ਹੈ?
ਬਿਲਕੁਲ ਸਿਮਰਤ ਜੀ, ਉਹ ਸਿਟੀਜ਼ਨਸ ਵਾਸਤੇ ਆਪਸ਼ਨ ਹੈਗੀ ਹੈ ਜੀ ਸਾਡੇ ਕੋਲ। ਹੁਣ ਇਸ ਟਾਈਮ ਤੇ ਬਿਜ਼ਨੈਸਸ ਥੋੜ੍ਹੇ ਜਿਹੇ ਸਲੋ ਡਾਊਨ ਹੋਏ ਹੋਏ ਨੇ ਕੈਨੇਡਾ ਦੇ ਵਿੱਚ, ਤੇ ਬਹੁਤ ਸਾਰੇ immigration ਜਿਹੜੇ ਦੋਸਤ ਹੈਗੇ ਨੇ, ਉਹ USA ਦੀ immigration ਬਾਰੇ ਸੋਚ ਰਹੇ ਨੇ। ਸੋ ਯੈਸ, ਸਾਡੇ ਕੋਲ E2 visa ਹੈਗਾ ਜਿਹਦਾ ਉਹਦੇ ਵਿੱਚ ਜਾ ਸਕਦੇ ਹੋ ਤੁਸੀਂ, ਵਰਕ ਪਰਮਿਟ ਤੇ ਜਾ ਸਕਦੇ ਹੋ, ਸਪਾਊਸ ਦੇ ਨਾਲ ਜਾ ਸਕਦੇ ਹੋ, ਬੱਚਿਆਂ ਦੇ ਨਾਲ ਜਾ ਸਕਦੇ ਹੋ। ਸਪਾਊਸ ਨੂੰ ਓਪਨ ਵਰਕ ਪਰਮਿਟ ਮਿਲ ਜਾਏਗਾ, ਬੱਚਿਆਂ ਨੂੰ ਸਟੱਡੀ ਵੀਜ਼ਾ ਮਿਲ ਜਾਏਗਾ, ਉੱਥੇ ਪੜ੍ਹ ਸਕਣਗੇ ਐਂਡ ਤੁਸੀਂ ਆਪਣਾ ਬਿਜ਼ਨਸ ਐਕਸਪਲੋਰ ਕਰ ਸਕਦੇ ਹੋ, ਐਕਸਪੈਂਡ ਕਰ ਸਕਦੇ ਹੋ, ਗਰੋ ਕਰ ਸਕਦੇ ਹੋ ਐਂਡ ਅੱਗੇ ਜਾ ਕੇ ਤੁਸੀਂ ਗ੍ਰੀਨ ਕਾਰਡ ਵਾਸਤੇ ਵੀ ਐਲੀਜੀਬਿਲਟੀ ਬਣ ਸਕਦੀ ਹੈਗੀ ਹੈ। ਸੋ ਕੋਈ ਵੀ ਦੋਸਤ, ਕੋਈ ਵੀ ਭਾਈ ਭੈਣ ਜੇ US ਦੀ immigration ਬਾਰੇ ਸੋਚ ਰਿਹਾ ਤੇ ਇੱਕ ਵਾਰੀ ਸਾਡੀ ਟੀਮ ਨੂੰ ਰੀਚ ਆਊਟ ਕਰੋ। ਹੁਣ ਸਿਮਰਤ ਜੀ, ਐਸੇ ਨਾਲ ਕਿ ਜਿਹੜੇ ਡਾਊਨਸਾਈਜ਼ ਹੋਇਆ, ਇਹਦੇ ਨਾਲ ਬਹੁਤ ਸਾਰੇ ਲੋਕੀ ਵੀ ਲੇ ਆਫ ਹੋਏ ਹੋਏ ਨੇ। ਬਹੁਤ ਸਾਰੇ ਜੌਬਸ ਜਿਹੜੇ ਕਰਦੇ ਸੀ, ਵੇਅਰ ਹਾਊਸਿੰਗ ਦੀ ਜੌਬਸ ਕਰਦੇ ਸੀ, ਟਰੱਕਿੰਗ ਦੀ ਜੌਬਸ ਕਰਦੇ ਸੀ, ਕੋਈ ਹੋਰ ਜੌਬ ਕਰਦੇ ਸੀ, ਉਹ ਲੇ ਆਫ ਹੋਏ ਹੋਏ ਨੇ ਜਾਂ ਉਹਨਾਂ ਦੀ ਕੰਪਨੀ ਦੇ ਵਿੱਚ ਖਤਰੇ ਦੀ ਘੰਟੀ ਉਹਨਾਂ ਨੂੰ ਨਜ਼ਰ ਆ ਰਹੀ ਹੈ। ਸੋ ਇਹੋ ਜਿਹੇ ਜਿਹੜੇ ਵੀ ਦੋਸਤ ਸਾਡੇ ਭਾਈ ਭੈਣ ਹੈਗੇ ਨੇ, there are lot of opportunities in Canada as well. Canadian ਸਰਕਾਰ ਲੱਖਾਂ ਕਰੋੜਾਂ ਡਾਲਰ ਸਪੈਂਡ ਕਰਦੀ ਹੈਗੀ ਹੈ ਉਹਨਾਂ ਦੀ ਸਕਿੱਲਸ, ਉਹਨਾਂ ਦੀ ਐਜੂਕੇਸ਼ਨ ਨੂੰ ਅਪਗ੍ਰੇਡ ਕਰਨ ਵਾਸਤੇ। ਸੋ ਕੋਈ ਵੀ ਦੋਸਤ, ਕੋਈ ਵੀ ਭਾਈ ਭੈਣ ਉਸ ਬਾਰੇ ਸੋਚਣਾ ਚਾਹੁੰਦਾ, ਆਪਣੀ ਇਨਫੋਰਮੇਸ਼ਨ ਲੈਣਾ ਚਾਹੁੰਦਾ, because wear housing the job ਤੇ ਤੁਸੀਂ $20, $22, $24।
ਇਹੀ ਤੁਸੀਂ ਰਜਿਸਟਰਡ ਮਸਾਜ ਥੈਰੇਪਿਸਟ ਦੀ ਜੌਬ ਜਾਂਦੇ ਹੋ, 70 ਟੂ 80 ਡਾਲਰਸ ਤੇ ਤੁਹਾਡੀ ਸਟਾਰਟ ਹੁੰਦੇ ਹੋ।
ਹਾਂਜੀ। ਹੂੰ ਹੂੰ ਹੂੰ।
ਐਂਡ ਗਵਰਨਮੈਂਟ ਜਦ ਤੱਕ ਤੁਸੀਂ ਪੜ੍ਹਾਈ ਕਰ ਰਹੇ ਹੋ, ਤੁਹਾਡੇ ਬੇਸਿਕ ਘਰ ਦੇ ਐਕਸਪੈਂਸਸ ਵੀ ਕਵਰ ਕਰਦੀ ਹੈਗੀ ਹੈ।
ਅੱਛਾ, ਇਹਦੇ ਵਿੱਚ ਮੈਂ ਅਮਨ ਜੀ ਤੁਹਾਨੂੰ ਪੁੱਛਣਾ ਚਾਹੁੰਦਾ ਸੀਗਾ ਵੀ ਜਿਹੜਾ ਤੁਸੀਂ ਇਹ ਐਜੂਕੇਸ਼ਨ ਪ੍ਰੋਗਰਾਮ ਦੱਸ ਰਹੇ ਹੋ ਕਿ ਜਿਹਦੇ ਵਿੱਚ ਸਿਟੀਜ਼ਨ ਅਪਲਾਈ ਕਰ ਸਕਦੇ ਨੇ, ਅੱਛਾ, ਇਹਦੇ ਵਿੱਚ ਸਿਟੀਜ਼ਨ ਵੀ ਹੋਗਾ ਜਾਂ PR ਉਹ ਵੀ ਕਰ ਸਕਦੇ ਆ? ਤੇ ਕੋਈ ਇਹਦੇ ਵਿੱਚ ਫੈਮਿਲੀ ਦੇ ਨੰਬਰਸ ਵੀ ਦੀ ਕੋਈ ਹੈਗਾ ਵੀ ਜੇ ਕਿੱਡੇ ਛੋਟੇ ਬੱਚੇ ਜਾਂ ਕਿਸ ਤਰ੍ਹਾਂ?
ਬਿਲਕੁਲ ਸਿਮਰਤ ਜੀ। ਸਿਮਰਤ ਜੀ, ਕੋਈ ਵੀ ਬੱਚੇ ਹੋਣ, ਹਾਂ, ਜੇ ਹੁਣ ਜਿਹੜੇ ਛੋਟੇ ਬੱਚੇ ਹੈਗੇ ਨੇ, ਜਿਹੜੇ 12 ਸਾਲ ਤੋਂ ਬੱਚੇ ਘੱਟ ਹੈਗੇ ਨੇ, ਜੇ ਮਦਰ ਜਾਂ ਫਾਦਰ ਕੋਈ ਫੁੱਲ ਟਾਈਮ ਸਟੂਡੈਂਟ ਜਾਏਗਾ ਤੇ ਉਹਨਾਂ ਨੂੰ ਡੇ ਕੇਅਰ ਦੀ ਲੋੜ ਪਏਗੀ ਤੇ ਗਵਰਨਮੈਂਟ ਉਹ ਵੀ ਪੈਸੇ ਕਵਰ ਕਰਦੀ ਹੈਗੀ ਹੈ।
ਹਾਂਜੀ। ਹੂੰ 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 ਹੂੰ। ਬਿਲਕੁਲ।
ਸੋ ਗਵਰਨਮੈਂਟ ਹਰ ਤਰ੍ਹਾਂ ਦੀ ਸਹੂਲਤ ਦਿੰਦੀ ਹੈਗੀ ਹੈ।
ਹੂੰ ਹੂੰ। ਦੇਣਾ ਚਾਹੁੰਦੇ, ਹਾਂਜੀ।
ਐਂਡ ਜੇ ਕੋਈ ਸਪੈਸ਼ਲ ਚਾਈਲਡ ਹੈ, ਗਵਰਨਮੈਂਟ ਹੋਰ ਵੀ ਗ੍ਰਾਂਟ ਕਰਦੀ ਹੈਗੀ, Because government really wants ਕਿ ਤੁਸੀਂ ਆਪਣੇ ਸਕਿੱਲਸ ਨੂੰ ਅਪਗ੍ਰੇਡ ਕਰੋ, ਆਪਣੀ ਐਜੂਕੇਸ਼ਨ ਨੂੰ ਅਪਗ੍ਰੇਡ ਕਰੋ।
ਹੂੰ ਹੂੰ।
ਜੇ ਤੁਸੀਂ ਆਪਣੀ ਸਕਿੱਲਸ ਨੂੰ ਅਪਗ੍ਰੇਡ ਕਰੋਗੇ, ਐਜੂਕੇਸ਼ਨ, ਤੁਸੀਂ ਜ਼ਿਆਦਾ ਕਮਾਓਗੇ, ਤੁਸੀਂ ਸਰਕਾਰ ਨੂੰ ਵੀ ਤਾਂ ਬੈਨੀਫਿਟ ਹੈਗਾ ਕਿ ਸਰਕਾਰ ਨੂੰ ਟੈਕਸਸ ਦਿਓਗੇ।
ਵੀ ਜ਼ਿਆਦਾ ਪੈਸੇ ਦੋਗੇ, ਜ਼ਿਆਦਾ ਦੋਗੇ।
80 ਡਾਲਰ ਦੀ ਤੁਹਾਡੀ ਜੌਬ ਆਏਗੀ, ਤੁਸੀਂ 8 ਘੰਟੇ ਜੌਬ ਕੀਤੀ, ਤੁਸੀਂ ਕਿੰਨੇ ਪੈਸੇ ਰੋਜ਼ ਦੇ ਬਣਾਏ?
ਹੂੰ ਹੂੰ।
640 ਡਾਲਰ ਕੋਈ ਛੋਟੀ ਰਕਮ ਨਹੀਂ ਹੈਗੀ।
ਛੋਟੀ ਰਕਮ, ਬਿਲਕੁਲ।
ਤੁਸੀਂ ਜੇ 30 ਦਿਨ ਕੰਮ ਕੀਤਾ ਜਾਂ 20 ਦਿਨ ਕੰਮ ਕੀਤਾ ਤਾਂ you can very well imagine ਤੁਸੀਂ ਕਿੰਨੇ ਪੈਸੇ ਬਣਾਓਗੇ, ਤੇ ਉਹਦੇ ਨਾਲ ਗਵਰਨਮੈਂਟ ਨੂੰ ਵੀ ਫਾਇਦਾ ਹੈਗਾ। ਸੋ ਗਵਰਨਮੈਂਟ ਤਾਂ ਹੀ ਇਹੋ ਜਿਹੇ ਇਨੀਸ਼ੀਏਟਿਵਸ ਦੇ ਉੱਤੇ ਕੰਮ ਕਰਦੀ ਹੈ ਤਾਂ ਕਿ ਲੋਕੀ ਆਪਣੇ ਸਕਿੱਲਸ ਨੂੰ ਅਪਗ੍ਰੇਡ ਕਰਨ। ਹੁਣ ਕੰਸਟਰਕਸ਼ਨ ਦੇ ਵਿੱਚ ਬੇਇੰਤਹਾਸ਼ਾ ਜੌਬਸ ਹੈਗੀਆਂ, ਐਸੇ ਤਰ੍ਹਾਂ ਗੈਸ ਟੈਕਨੀਸ਼ੀਅਨਸ ਦੇ ਵਿੱਚ ਬਹੁਤ ਸਾਰੀਆਂ ਜੌਬਸ ਹੈਗੀਆਂ, ਐਸੇ ਤਰ੍ਹਾਂ ਬਹੁਤ ਸਾਰੇ ਪ੍ਰੋਗਰਾਮਸ ਹੈਗੇ ਜਿਨ੍ਹਾਂ ਬਾਰੇ ਅਵੇਅਰਨੈਸ ਹੀ ਨਹੀਂ ਹੈਗੀ।
ਹੂੰ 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 ਹੂੰ। ਨਹੀਂ ਹੈਗੀ।
ਸਾਈਬਰ ਸਿਕਿਉਰਿਟੀ 40 ਡਾਲਰ ਤੋਂ ਜੌਬ ਸ਼ੁਰੂ ਹੁੰਦੀ ਹੈ ਸਿਮਰਤ ਜੀ, ਐਂਡ ਉਸ ਤੋਂ ਬਾਅਦ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਡੀ ਸਕਿੱਲਸ ਵਧੀ ਜਾਂਦੀਆਂ, ਤੁਸੀਂ 55 60 ਡਾਲਰ ਤੇ ਚਲੇ ਜਾਂਦੇ ਹੋ।
ਬਿਲਕੁਲ।
ਸੋ ਆਪਸ਼ਨਸ ਬਹੁਤ ਸਾਰੀਆਂ ਹੈਗੀਆਂ, ਬਟ ਅਸੀਂ ਐਕਸਪਲੋਰ ਕਰਨਾ ਹੈ ਕਿ ਸਾਡਾ ਫੀਲਡ ਕਿਹੜਾ ਹੈਗਾ, ਅਸੀਂ ਕਿਹੜੇ ਵਾਲੇ ਪਾਸੇ ਜਾ ਸਕਦੇ ਹਾਂ, ਕਿੰਨਾ ਟਾਈਮ ਸਪੈਂਡ ਕਰ ਸਕਦੇ।
ਲੋੜ ਨਹੀਂ ਕਰ।
ਸੋ ਆਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ। ਸੋ ਜਿੰਨੇ ਵੀ ਦੋਸਤ ਸਾਨੂੰ ਸੁਣ ਰਹੇ ਨੇ, ਜੇ ਇਹਦੇ ਬਾਰੇ ਹੋਰ ਇਨਫੋਰਮੇਸ਼ਨ ਲੈਣਾ ਚਾਹੁੰਦੇ ਤਾਂ ਇੱਕ ਵਾਰੀ ਸਾਡੇ ਆਫਿਸ ਦੇ ਵਿੱਚ ਕਾਲ ਕਰੋ। ਸਾਡੀ ਕੰਸਲਟੇਸ਼ਨ ਟੀਮ ਹੈਗੀ ਹੈ ਜਿਹੜੀ ਐਜੂਕੇਸ਼ਨਲ ਤੁਹਾਨੂੰ ਕੰਸਲਟੈਂਟਸ ਹੈਗੇ ਨੇ, ਕੈਰੀਅਰ ਗਾਈਡੈਂਸ ਵਾਲੇ ਪਾਸੇ ਤੁਹਾਨੂੰ ਸੁਜੈਸਟ ਕਰਦੇ ਨੇ ਕਿ ਕਿਹੜੇ ਕੈਰੀਅਰ ਦੇ ਵਿੱਚ ਤੁਹਾਡੀਆਂ ਓਪਰਚੁਨਿਟੀਜ਼ ਜ਼ਿਆਦਾ ਹੈਗੀਆਂ।
ਹੈਗੇ।
ਸੋ ਉਸ ਤਰ੍ਹਾਂ ਤੁਸੀਂ ਉਹਨਾਂ ਦਾ ਬੈਨੀਫਿਟ ਲੈ ਸਕਦੇ ਹੋ।
ਬਿਲਕੁਲ। ਅੱਛਾ ਮਨੋਜ, ਆਪਾਂ ਕਈ ਵਾਰੀ ਸਪਾਊਸਲ ਦੀ ਵੀ ਗੱਲ ਕਰਦੇ ਹਾਂ, ਸੋ ਅੱਜ ਕੱਲ੍ਹ ਉਹਦੇ ਲਈ ਪ੍ਰੋਸੈਸਿੰਗ ਟਾਈਮ ਕੀ ਚੱਲ ਰਿਹਾ?
ਸਿਮਰਤ ਜੀ, ਹੁਣ ਦੇਖੋ, ਬਹੁਤ ਸਾਰੇ ਸਟੂਡੈਂਟਸ ਜਾਂ ਬਹੁਤ ਸਾਰੇ ਵਰਕਰਸ ਜਿਹੜੇ ਵਿਦਇਨ ਕੈਨੇਡਾ ਸੀਗੇ, ਉਹਨਾਂ ਨੇ within Canada applications put up ਕੀਤੀਆਂ।
ਹੂੰ। ਹਾਂਜੀ।
ਗਵਰਨਮੈਂਟ ਨੇ ਦੇਖਿਆ ਕਿ ਉਹਦੇ ਵਿੱਚ ਸਹੀ ਵੀ ਐਪਲੀਕੈਂਟਸ ਹੈਗੇ ਨੇ ਐਂਡ ਇਹੋ ਜਿਹੇ ਵੀ ਐਪਲੀਕੈਂਟਸ ਹੈਗੇ ਨੇ ਜਿਹੜੇ ਸਿਸਟਮ ਦਾ ਫਾਇਦਾ ਲੈਣ ਲੱਗ ਰਹੇ ਨੇ।
ਫਾਇਦਾ। ਹੂੰ ਹੂੰ
ਪਹਿਲੇ 8 ਮਹੀਨਿਆਂ ਦੇ ਵਿੱਚ, 7 ਮਹੀਨਿਆਂ ਦੇ ਵਿੱਚ ਪਰਮਨੈਂਟ ਰੈਜ਼ੀਡੈਂਸੀ ਗ੍ਰਾਂਟ ਹੋ ਜਾਂਦੀ ਸੀ ਵਿਦਇਨ ਕੈਨੇਡਾ ਐਪਲੀਕੈਂਟਸ ਤੇ।
ਹੂੰ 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 ਹੂੰ।
ਹੁਣ 39 ਮਹੀਨਿਆਂ ਦਾ ਟਾਈਮ ਹੋ ਗਿਆ ਸਿਮਰਤ ਜੀ।
ਬੱਲੇ।
ਇਹ ਐਸੇ ਕਰਕੇ ਗਵਰਨਮੈਂਟ ਨੇ ਕੀਤਾ ਹੈਗਾ because they want to see the genuineness of marriage.
ਹੂੰ ਹੂੰ
ਸੋ ਜੇ ਤੁਹਾਡੀ ਰਿਲੇਸ਼ਨਸ਼ਿਪ ਜੈਨੂਇਨ ਹੈਗੀ ਹੈ, ਉਹਦੇ ਵਿੱਚ ਕੋਈ ਇਸ਼ੂ ਨਹੀਂ ਆਏਗਾ। 39 ਮਹੀਨੇ ਲੱਗਣ ਭਾਵੇਂ 50 ਮਹੀਨੇ ਲੱਗਣ, ਤਾਂ ਉਹ ਰਿਲੇਸ਼ਨਸ਼ਿਪ ਤੁਹਾਡੀ ਜੈਨੂਇਨਨੈਸ ਨਜ਼ਰ ਆ ਜਾਏਗੀ।
ਹੂੰ ਹੂੰ। ਹਾਂ, ਬਿਲਕੁਲ ਬਿਲਕੁਲ।
ਸੋ ਯੈਸ, ਟਾਈਮ ਵਧਿਆ ਹੋਇਆ ਸਿਮਰਤ ਜੀ ਇਹਦੇ ਵਿੱਚ, ਤੇ ਗਵਰਨਮੈਂਟ ਨੇ ਟਾਈਮ ਵਧਾਏ ਹੋਏ ਆ ਕੁਝ ਕੁਝ ਚੀਜ਼ਾਂ ਦੇ। LMIA ਨੂੰ ਲੋਕੀ ਐਕਸਪਲੋਇਟ ਕਰਦੇ ਸੀਗੇ, 13 ਮਹੀਨੇ ਦੇ ਟਾਈਮ ਚਲਾ ਗਿਆ। ਪਹਿਲੇ 93 ਦਿਨ LMIA approve ਹੋ ਗਿਆ, ਨਹੀਂ 13 ਮਹੀਨੇ ਬਾਅਦ ਆਂਦੀ ਹੈ। ਸੋ ਕਾਫੀ ਸਾਰੀਆਂ ਚੀਜ਼ਾਂ ਦੇ ਉੱਤੇ ਗਵਰਨਮੈਂਟ ਫੋਕਸਡ ਹੈਗੀ ਹੈ ਕਿ ਗਲਤ ਲੋਕੀ ਇਹਦੇ 'ਚ ਨਾ ਜਾਣ।
ਬਿਲਕੁਲ। ਅੱਛਾ, ਜਾਣ ਤੋਂ ਪਹਿਲਾਂ ਮਨੂ ਜੀ, ਕੁਝ ਹੋਰ ਆਪਣੇ ਵੱਲੋਂ ਐਡ ਕਰਨਾ ਚਾਹੋਗੇ?
ਸਿਰਫ ਇੱਕੋ ਚੀਜ਼ ਸਿਮਰਤ ਜੀ, ਕਿ ਸਾਡਾ ਆਫਿਸ ਮਿਸਿਸਾਗਾ ਦੇ ਵਿੱਚ ਹੈਗਾ। ਸਾਨੂੰ 19 ਸਾਲ ਤੋਂ ਜ਼ਿਆਦਾ ਅਰਸਾ ਹੋ ਗਿਆ immigration ਸਰਵਿਸਿਜ਼ ਪ੍ਰੋਵਾਈਡ ਕਰਦੇ ਹੋਏ। ICC immigration ਤੇ ਅਸੀਂ ਜਾਣੇ ਜਾਂਦੇ ਹਾਂ for a straight forward advice. Even ਤੁਸੀਂ ਬਿਜ਼ਨਸਮੈਨ ਹੈਗੇ ਹੋ, US ਬਾਰੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਸਟੂਡੈਂਟ ਹੈਗੇ ਹੋ, ਸਟੂਡੈਂਟ ਖਤਮ, ਪਰਮਿਟ ਖਤਮ ਹੋਣ ਜਾ ਰਿਹਾ ਜਾਂ ਹੋ ਚੁੱਕਾ ਹੈ, ਇੱਕ ਵਾਰੀ ਸਾਡੇ ਕੋਲ ਜ਼ਰੂਰ ਆ ਕੇ ਡਿਸਕਸ ਕਰੋ। You might get a solution out of the box. ਤੀਸਰੀ ਚੀਜ਼ ਕਿ ਜੇ ਯੂਰਪ ਦੇ ਬਾਰੇ, ਵਰਕ ਪਰਮਿਟਸ ਬਾਰੇ ਸੋਚ ਰਹੇ ਹੋ, ਇੰਡੀਆ ਦੇ ਬੈਠੇ ਤੁਹਾਡੇ ਦੋਸਤਾਂ ਭਾਈਆਂ ਭੈਣਾਂ ਵਾਸਤੇ, ਮਿਡਲ ਈਸਟ 'ਚ ਬੈਠੇ ਹੋਏ ਨੇ ਜਾਂ ਕੈਨੇਡਾ 'ਚ ਸਟੇਟਸ ਖਤਮ ਹੋ ਰਿਹਾ, ਤੇ ਇੱਕ ਵਾਰੀ ਸਾਨੂੰ ਆ ਕੇ ਮੁਲਾਕਾਤ ਕਰੋ and we will assist you and guide you with that. Head office ਸਾਡਾ ਮਿਸਿਸਾਗਾ ਦੇ ਵਿੱਚ ਹੈਗਾ ਜੀ, 1137, 1137 ਡੇਰੀ ਰੋਡ ਈਸਟ ਤੇ। ਸਾਡਾ ਫੋਨ ਨੰਬਰ ਹੈਗਾ 905 461 2424, 905 461 2424। WhatsApp number 647 850 9000, 647 850 9000 ਜੀ।
ਮਨੂ ਜੀ, ਸਟੂਡੀਓ ਵਿੱਚ ਆਉਣ ਲਈ, ਸਾਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Simrat ji, always a pleasure.
ਅਗਲੇ ਹਫਤੇ ਫਿਰ ਤੁਹਾਡੇ ਨਾਲ ਨਵੀਂ immigration ਟਿਪਸ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।